ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Samana ਤੋਂ ਸਾਹਮਣੇ ਆ ਰਹੀ ਹੈ, ਜਿੱਥੇ Samana ਦੇ ਵਿੱਚ ਦੋ ਨੌਜਵਾਨਾਂ ਵੱਲੋਂ ਪੈਦਲ ਜਾ ਰਹੀ ਮਹਿਲਾ ਦੇ ਨਾਲ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ CCTV ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। CCTV 'ਚ ਸਾਫ਼ ਨਜ਼ਰ ਆ ਰਿਹਾ ਕਿਵੇਂ ਦੋ ਨੌਜਵਾਨਾਂ ਵੱਲੋਂ ਮਹਿਲਾ ਦੇ ਨਾਲ ਲੁੱਟ-ਖੋਹ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਵਾਰਦਾਤ ਦੇਣ ਵਾਲੇ ਦੋ ਜਿਹੜੇ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ ਤੇ ਮਾਮਲਾ ਵੀ ਦਰਜ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਮਹਿਲਾ ਨੂੰ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਸੱਟ ਵੀ ਲੱਗੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ, ਜਿੱਥੇ ਚੋਰੀ ਲੁੱਟ-ਖੋਹ ਕਰਨ ਦੌਰਾਨ ਜਿਹੜੀ ਹੈ ਮਹਿਲਾ ਨੂੰ ਕੁਝ ਸੱਟਾਂ ਵੀ ਲੱਗੀਆਂ ਨੇ, ਜਿਸ ਦੀ ਤਸਵੀਰਾਂ ਦਿਖਾ ਰਿਹਾ। ਜਿਸ ਤੋਂ ਬਾਅਦ ਮਹਿਲਾ ਨੂੰ ਦਾ ਇਲਾਜ ਕੀਤਾ ਗਿਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, CCTV 'ਚ ਸਾਫ਼ ਨਜ਼ਰ ਆ ਰਿਹਾ ਹੈ। Samana ਤਹਿਸੀਲ ਪਾਰਕ ਦੇ ਜਿਹੜੇ ਨਗਰ ਕੌਂਸਲ ਤੋਂ ਜੋ ਰੋਡ ਤਹਿਸੀਲ ਕੰਪਲੈਕਸ ਨੂੰ ਜਾ ਰਹੀ ਹੈ, ਉਸ ਵਿਚਕਾਰ ਇੱਕ ਮਹਿਲਾ ਜਿਹੜੀ ਹੈ ਚੌਂਕ ਬਾਜ਼ਾਰ ਤੇ ਖਰੀਦਦਾਰੀ ਕਰਕੇ ਆ ਰਹੀ ਸੀ, ਤਾਂ ਦੋ ਮੋਟਰਸਾਈਕਲ ਸਵਾਰ ਪਿੱਛੋਂ ਜਾਂਦੇ ਨੇ ਅਤੇ ਉਸ ਦੇ ਮੋਢੇ ਤੇ ਜਿਹੜਾ ਪਰਸ ਹੈ ਉਸ ਨੂੰ ਖੋਹ ਕੇ ਭੱਜ ਜਾਂਦੇ ਨੇ। ਘਟਨਾ CCTV 'ਚ ਕੈਦ ਹੋ ਗਈ ਹੈ। ਮਹਿਲਾ ਨੂੰ ਘਸੀਟਦੇ ਹੋਏ ਲੈ ਜਾਂਦੇ ਦੀ ਤਸਵੀਰਾਂ ਜਿਹੜੀਆਂ ਨੇ ਉਹ ਕੈਦ ਹੋਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਵੇਂ ਬੇਰਹਿਮੀ ਦੇ ਨਾਲ ਮਹਿਲਾ ਦੇ ਨਾਲ ਲੁੱਟ ਖੋਹ ਕੀਤੀ ਗਈ ਹੈ, ਜਿਸ ਦੇ ਵਿੱਚ ਮਹਿਲਾ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ। ਔਰਤ ਨੇ ਦੱਸਿਆ ਕਿ ਉਹ ਜਿਹੜਾ ਹੈ ਘੱਗਾ ਥਾਣੇ ਦੇ ਪਿੰਡ ਤਾਲਾਂ ਦੇ ਸਾਹਮਣੇ ਜਿਹੜੇ ਕੋਈ ਖਰੀਦਦਾਰੀ ਕਰ ਰਹੀ ਸੀ ਤਾਂ ਉਸ ਦੇ ਨਾਲ ਲੁੱਟ ਖੋਹ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਸ਼ਿਕਾਇਤ ਦਰਜ ਕੀਤਾ ਤੇ ਦੋ ਨੌਜਵਾਨ ਜਿਹੜੇ ਨੇ ਜੋ ਕੈਥਲ ਜ਼ਿਲ੍ਹੇ ਦੇ ਹਰਿਆਣਾ ਦੇ ਰਹਿਣ ਵਾਲੇ ਨੇ, ਇਹ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਹੋਰ ਉਹਨਾਂ ਨੂੰ ਕਾਬੂ ਕਰ ਲਿਆ। ਇਸ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ।
ਇਹਨਾਂ ਹੀ 15 ਤਰੀਕ ਨੂੰ ਸ਼ਾਮੀ 5:15, 5:30 ਵਜੇ ਤਹਿਸੀਲ ਪਾਰਕ ਕੋਲੇ ਇਹ ਘਟਨਾ ਵਾਪਰੀ ਸੀ। ਇੱਕ ਜਿਹੜੀ ਕੰਪਲੇਨੈਂਟ ਹੈ, ਉਹਨਾਂ ਦਾ ਨਾਮ ਹੈ ਸੁਰਿੰਦਰ ਕੌਰ, ਵਾਈਫ ਆਫ ਨਿਧਾਨ ਸਿੰਘ, ਅਤਾਲਾ ਪਿੰਡ ਹੈ ਜੀ ਘੱਗੇ ਥਾਣੇ, ਉੱਥੋਂ ਦੇ ਰਹਿਣ ਵਾਲੇ ਤੇ ਇੱਥੇ ਕਿਤੇ ਬਾਜ਼ਾਰ 'ਚ ਕੋਈ ਆਪਦੇ ਕੰਮ ਕਾਰ ਨੂੰ ਲੈ ਕੇ ਆਏ ਸੀ। ਇਹ ਤੁਰੇ ਜਾ ਰਹੇ ਸੀ ਤੇ ਦੋ ਅਣਪਛਾਤੇ ਮੋਟਰਸਾਈਕਲ ਦੇ ਸਵਾਰ ਨੌਜਵਾਨ, ਉਹਨਾਂ ਨੇ ਤੇਜ਼ੀ ਨਾਲ ਇਹਨਾਂ ਦੇ ਮੋਢੇ ਤੇ ਪਾਇਆ ਬੈਗ ਖੋਹ ਕੇ ਲਿਜਾਣ ਦੀ ਨੀਅਤ ਨਾਲ ਉਹਨਾਂ ਨੇ ਝੜਪ ਮਾਰੀ ਤੇ ਕੁਝ ਥੋੜ੍ਹਾ ਜਿਹਾ ਉਹਨਾਂ ਨੂੰ ਸੱਟਾਂ ਵੀ ਵੱਜੀਆਂ, ਘੜੀਸੇ ਵੀ ਗਏ ਤੇ ਉਹ ਬੈਗ ਨੂੰ ਖੋਹ ਕੇ ਫਰਾਰ ਹੋ ਗਏ। ਇਸ ਦੇ ਵਿੱਚ ਇੰਸਪੈਕਟਰ ਜਸਪ੍ਰੀਤ, SHO city Samana ਤੇ ਉਹਨਾਂ ਦੀ ਟੀਮ ਨੇ ਬੜੀ ਚੰਗੀ ਕਾਰਗੁਜ਼ਾਰੀ ਨਿਭਾਈ ਹੈ। ਉਹਦੇ ਵਿੱਚ ਦੋਵੇਂ ਦੋਸ਼ੀ ਜਿਹੜੇ ਕਿ ਉਹਨਾਂ ਨੇ ਟਰੇਸ ਕਰਕੇ ਤੇ ਮੁਕੱਦਮਾ ਵੀ ਦਰਜ ਕੀਤਾ 109/25 ਅੰਡਰ ਸੈਕਸ਼ਨ 304(2), 115(2) BNS, ਖੋਹ ਦਾ ਪਰਚਾ ਦਰਜ ਹੋਇਆ ਸਿਟੀ ਸਮਾਣੇ ਵਿਖੇ। ਤੇ ਦੋਵੇਂ ਦੋਸ਼ੀ ਜਿਹੜੇ ਟਰੇਸ ਆਊਟ ਹੋਏ, ਉਹ ਇੱਕ ਹੈਗਾ ਅੰਮ੍ਰਿਤਪਾਲ ਸਿੰਘ ਪੁੱਤਰ ਜੋਗਾ ਸਿੰਘ, ਇਹ ਰੱਤਾ ਖੇੜਾ ਪਿੰਡ ਹੈ, ਗੂਲਾ ਥਾਣਾ ਕੈਥਲ ਵਿਖੇ ਪੈਂਦਾ, ਤੇ ਕਪਤਾਨ ਸਿੰਘ ਪੁੱਤਰ ਬਲਵੀਰ ਸਿੰਘ, ਇਹ ਮਲੀਕਪੁਰ ਦਾ, ਇਹ ਵੀ ਗੂਲਾ ਥਾਣਾ ਕੈਥਲ ਦਾ ਪੈਂਦਾ। ਇਹ ਐ ਸਨੈਚਿੰਗ ਤੇ ਚੋਰੀਆਂ ਕਰਨ ਦੇ ਆਦੀ ਨੇ ਤੇ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਿਟੀ Samana ਦੀ ਪੁਲਿਸ ਬੜੀ ਸ਼ਲਾਘਾ ਦੀ ਆਪਣਾ ਯੋਗਦਾਨ ਹੈ ਜੀ।
ਬਰਾੜ ਸਾਹਿਬ, ਜਿਸ ਤਰ੍ਹਾਂ ਇਹ ਮੋਟਰਸਾਈਕਲਾਂ ਤੇ ਘੁੰਮਦੇ ਆ, ਮੂੰਹ ਢਕੇ ਹੁੰਦੇ ਆ, ਮੂੰਹ ਢਕਣਾ ਵੀ ਕ੍ਰਾਈਮ ਦਾ ਉਸ ਵਿੱਚ ਹੈ, ਆਉਂਦਾ ਹੈ ਵੀ ਬਾਕੀ ਸ਼ਹਿਰਾਂ 'ਚ ਸਖਤ ਆਦੇਸ਼ ਹੈ ਵੀ ਜਿਹੜੇ ਮੂੰਹ ਢੱਕੇ ਲੋਕ ਤਿੰਨ ਤਿੰਨ ਜਣੇ ਮੋਟਰਸਾਈਕਲ ਤੇ ਘੁੰਮਦੇ ਆ, ਇਹਨਾਂ ਦੇ ਖਿਲਾਫ ਕੋਈ ਐਕਸ਼ਨ?
ਜੀ। ਇਹ ਬਿਲਕੁਲ ਜੀ, ਸਾਨੂੰ ਜਿਹੜੀ ਟ੍ਰੈਫਿਕ ਪੁਲਿਸ ਨੂੰ ਸਾਡੀ ਐਡਵਾਈਜ਼ਰੀਜ਼ ਜਾਰੀ ਕੀਤੀਆਂ, ਪੈਟਰੋਲਿੰਗ ਪਾਰਟੀਆਂ ਨੂੰ ਵੀ ਅਸੀਂ ਦੱਸਿਆ ਹੋਇਆ, ਜੇ ਵੀ ਕਿਤੇ ਵੀ ਕੋਈ ਵੀ ਟ੍ਰੈਫਿਕ ਦਾ ਵਾਇਲੇਟਰ ਹੈ ਮੋਟਰ ਵਹੀਕਲ ਐਕਟ ਦਾ, ਅਸੀਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਦੇ ਹਾਂ। ਜਿਹੜੇ ਇਹ ਬੰਦੇ ਟਰੇਸ ਹੋਏ ਨੇ, ਉਹ ਅਸਲ 'ਚ ਇਹ ਬਿਨਾਂ ਮੂੰਹ ਢਕੇ ਹੀ ਇਹਨਾਂ ਨੂੰ ਲੱਗਿਆ ਸੀ ਸਾਨੂੰ ਕੋਈ ਫੜ ਨਹੀਂ ਪਾਊਗਾ, ਕਿਉਂਕਿ ਅਸੀਂ ਇੱਕ ਦੂਜੇ ਸਟੇਟ ਦੇ ਨਾਲ ਦੇ ਲੱਗਦੇ ਜ਼ਿਲ੍ਹੇ ਦੇ ਹਾਂ, ਅਤੇ ਇਹਨਾਂ ਨੂੰ ਬੜਾ ਬੇਖੌਫ ਹੋ ਕੇ ਇਹਨਾਂ ਨੇ ਦਿਨ ਦਿਹਾੜੇ ਇਹਨਾਂ ਸਨੈਚਿੰਗ ਕੀਤੀ। ਬਟ ਸਾਡੀ ਟੀਮ ਨੇ ਬੜਾ ਹੀ ਚੰਗਾ ਕੰਮ ਕਰਕੇ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
Thank you sir. Samana ਦੇ ਨਗਰ ਕੌਂਸਲ ਰੋਡ ਤੇ 48 ਘੰਟੇ ਪਹਿਲਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਇਸ ਸਾਈਡ ਤੋਂ, ਇਹ ਨਗਰ ਕੌਂਸਲ ਤੋਂ, ਚੌਂਕ ਬਾਜ਼ਾਰ ਤੋਂ ਜਿਹੜਾ ਰਸਤਾ ਹੈ, ਇੱਥੋਂ ਇੱਕ ਔਰਤ ਆ ਰਹੀ ਸੀ। ਔਰਤ ਦੇ ਕੋਲ ਇੱਕ ਪਰਸ ਸੀ। ਉਸ ਪਰਸ ਨੂੰ ਖੋ ਕੇ ਦੋ ਕਥਿਤ ਮੋਟਰਸਾਈਕਲ ਸਵਾਰ ਇਸ ਥਾਂ ਤੇ ਤੁਸੀਂ ਦੇਖ ਰਹੇ ਹੋ, ਇਸ ਥਾਂ ਤੇ ਇੱਧਰ ਇਸ ਥਾਂ ਤੇ ਆ ਕੇ ਉਹਨਾਂ ਨੇ ਉਸ ਔਰਤ ਤੋਂ ਪਰਸ ਖੋ ਕੇ ਫਰਾਰ ਹੋ ਗਏ। ਜਿਹੜੀ ਸਾਰੀ ਘਟਨਾ CCTV ਕੈਮਰੇ ਵਿੱਚ ਵੀ ਰਿਕਾਰਡ ਹੋਈ ਹੈ। ਕੈਮਰੇ ਵਿੱਚ ਰਿਕਾਰਡ ਹੋਣ ਦੇ ਬਾਅਦ ਪੁਲਿਸ ਨੇ CCTV ਨੂੰ ਦੇਖਦੇ ਹੋਏ ਕਥਿਤ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜੇ ਕਿ ਕਥਿਤ ਦੋ ਨੌਜਵਾਨ ਹੈ, ਉਹ ਹਰਿਆਣਾ ਕੇ ਕੈਥਲ ਜ਼ਿਲ੍ਹੇ ਦੇ ਗੋਲਾ ਉਪਮੰਡਲ ਦੇ ਦੋ ਪਿੰਡਾਂ ਦੇ ਰਹਿਣ ਵਾਲੇ ਹੈ, ਜਿਨ੍ਹਾਂ ਤੋਂ ਇਹਨਾਂ ਨੇ ਵਾਰਦਾਤ ਨੂੰ ਕੀਤਾ। ਇਨ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਸ ਦੇ ਬਾਰੇ ਜਾਣਕਾਰੀ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਨੇ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਔਰਤ ਸੀ, ਘੱਗੇ ਦੇ ਨਾਲ ਇੱਕ ਪਿੰਡ ਹੈ, ਉੱਥੇ ਦੀ ਸੀ, ਸਮਾਣਾ ਕੋਈ ਸਮਾਨ ਖਰੀਦਣ ਆਈ ਸੀ ਔਰ ਜਿਹੜੇ ਕਥਿਤ ਆਰੋਪੀ ਹਰਿਆਣਾ ਰਾਜ ਦੇ ਰਹਿਣ ਵਾਲੇ ਹੈ। ਅਸੀਂ ਪੰਜਾਬ ਦੇ ਵਿੱਚ ਕਿਸੇ ਬਾਹਰੀ ਵਿਅਕਤੀ ਵੱਲੋਂ ਇਸ ਤਰ੍ਹਾਂ ਦੀ ਵਾਰਦਾਤ ਕਰਕੇ ਜੋ ਆ ਰਿਹਾ ਹੈ, ਅਸੀਂ ਉਸ ਨੂੰ ਕਥਿਤ ਸਾਡੇ ਸਿਟੀ ਪੁਲਿਸ ਸਮਾਣਾ ਵੱਲੋਂ 48 ਘੰਟੇ ਦੇ ਵਿੱਚ ਹੀ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।